ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਚੁੰਨੀ ਡੈਕੋਰੇਟ ਕਰਨੀ ਦੱਸ ਦਿਆਂਗੇ। ਆਪਾਂ ਚੁੰਨੀ ਦੇ ਉੱਤੇ ਕਮੀਜ਼ ਨਾਲ ਦੇ ਕੱਪੜੇ ਦੇ ਬਣਾ ਕੇ ਪੈਚ ਲਗਾਵਾਂਗੇ, ਨਾਲ ਲੈਸ ਲਗਾਵਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਨਾ ਪੈਟਰਨ ਕੱਟ ਲੈਣੇ ਆ ਕੱਪੜੇ ਦੇ ਪੀਸ। ਇਹ ਜਿਹੜਾ ਵੱਡਾ ਪੀਸ ਹੈਗਾ, ਇਹ ਆਪਣਾ 5 ਬਾਈ 5 ਦਾ ਹੈਗਾ ਅਤੇ ਛੋਟੇ ਆ ਜਿਹੜੇ ਇਹ 4 ਬਾਈ 4 ਦੇ ਹੈਗੇ। ਦੋ ਛੋਟੇ ਆ, ਇੱਕ ਵੱਡਾ ਗਾ। ਇਹਨਾਂ ਦੇ ਨੀਚੇ ਆਪਾਂ ਪੇਸਟਿੰਗ ਚਿਪਕਾ ਲੈਣੀ ਹੈਗੀ ਤਾਂ ਕਿ ਇਹ ਥੋੜ੍ਹੇ ਸਖਤ ਹੋ ਜਾਣ। ਹਾਂਜੀ, ਫਿਰ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਲੈਸ ਲਗਾਉਣੀ ਆ। ਪੈਟਰਨ ਕੱਪੜੇ ਦਾ ਸਿੱਧਾ ਪਾਸਾ ਅਤੇ ਲੈਸ ਦਾ ਆਪਾਂ ਪੁੱਠਾ ਪਾਸਾ ਰੱਖਣਾ ਗਾ। ਹਾਂਜੀ, ਇਹ ਦੇਖੋ ਜੀ, ਜਦੋਂ ਆਪਾਂ ਕੋਰਨਰ 'ਤੇ ਆ ਜਾਂਦੇ ਹਾਂ, ਇਸ ਤਰ੍ਹਾਂ ਕੱਪੜਾ ਘੁਮਾ ਦੇਣਾ ਗਾ ਪੈਰ ਚੱਕ ਕੇ ਅਤੇ ਇਸ ਤਰ੍ਹਾਂ ਹੀ ਲੈਸ ਘੁਮਾ ਦੇਣੀ ਆ। ਆਪਾਂ ਲੈਸ ਦੇ ਵਿੱਚ ਕੋਈ ਵਲ ਨਹੀਂ ਪਾਉਣਾ ਹੈਗਾ ਗਾ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਹਾਂ, ਇਸ ਤਰ੍ਹਾਂ ਵਲ ਪੈਰ ਚੱਕ ਕੇ ਕੱਪੜਾ ਘੁਮਾਉਣ ਨਾਲ ਅਤੇ ਲੈਸ ਘੁਮਾਉਣ ਨਾਲ ਕੋਰਨਰ ਬਹੁਤ ਅੱਛਾ ਬਣਦਾ ਗਾ। ਇਸੇ ਤਰ੍ਹਾਂ ਹੀ ਆਪਾਂ ਇਹ ਚਾਰੇ ਕੋਰਨਰਾਂ, ਚਾਰੇ ਸਾਈਡਾਂ 'ਤੇ ਲੈਸ ਲਗਾ ਲੈਣੀ ਆ ਪੀਸ ਦੇ। ਇਸ ਤਰ੍ਹਾਂ ਨਾਲ ਆਪਾਂ ਤਿੰਨੇ ਜਿਹੜੇ ਇਹ ਪੀਸ ਬਣਾਏ ਆ, ਇਹ ਆਪਾਂ ਤਿਆਰ ਕਰ ਲੈਣੇ ਆਗੇ। ਦੇਖੋ, ਇਹ ਆਪਣੇ ਤਿਆਰ ਹੋ ਗਏ। ਆਪਾਂ ਲੈਸ ਦਾ ਪੁੱਠਾ ਪਾਸਾ ਰੱਖਣਾ ਅਤੇ ਕੱਪੜੇ ਦਾ ਸਿੱਧਾ ਪਾਸਾ। ਹਾਂਜੀ, ਇਹ ਆਪਾਂ ਇਸ ਤਰ੍ਹਾਂ ਕਰਕੇ ਲਗਾਵਾਂਗੇ। ਆਪਣੀ ਇਹ ਸਿਲਾਈ ਅੰਦਰ ਚਲੀ ਜਾਊਗੀ ਅਤੇ ਆਪਣੀ ਲੈਸ ਉੱਪਰ ਆ ਜਾਊਗੀ। ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਆਪਾਂ ਚੁੰਨੀ ਦੀ ਤਹਿ ਮਾਰ ਕੇ ਚੁੰਨੀ ਨੂੰ ਪ੍ਰੈਸ ਕਰ ਲੈਣਾ ਗਾ। ਪ੍ਰੈਸ ਕਰਨ ਨਾਲ ਨਾ ਚੁੰਨੀ ਦੇ ਵਿੱਚ ਕਰੀਜਾਂ ਬਣ ਜਾਣਗੀਆਂ, ਕ੍ਰੋਸ ਦੇ ਨਿਸ਼ਾਨ ਬਣ ਜਾਣਗੇ। ਜਿੱਥੇ ਜਿੱਥੇ ਵੀ ਆਪਾਂ ਇਹ ਕੋਰਨਰ, ਚੁੰਨੀ ਦਾ ਕੋਰਨਰ ਬਣੂਗਾ, ਉੱਥੇ ਉੱਥੇ ਇਹ ਕ੍ਰੋਸ ਦੇ ਨਿਸ਼ਾਨ ਬਣ ਜਾਣਗੇ ਅਤੇ ਉੱਥੇ ਫਿਰ ਆਪਾਂ ਇਹਨੂੰ ਜੁਆਇੰਟ ਕਰਾਂਗੇ। ਦੇਖੋ ਜੀ, ਕ੍ਰੋਸ ਦਾ ਨਿਸ਼ਾਨ ਬਣ ਗਿਆ ਨਾ। ਇਹਦੇ ਉੱਪਰ ਆਪਾਂ ਇਹ ਪੈਟਰਨ ਲਗਾਉਣਾ ਗਾ। ਇਸ ਪੈਟਰਨ ਦੇ ਜਿਹੜੇ ਖੂੰਜੇ ਹੈਗੇ ਚਾਰੇ, ਇਹ ਆਪਣੀ ਚੁੰਨੀ ਦੇ ਚਾਰੇ ਕਰੀਜਾਂ ਦੇ ਨਾਲ ਬਿਲਕੁਲ ਸਿੱਧੇ ਹੋਣੇ ਚਾਹੀਦੇ ਆ। ਇਹਨੂੰ ਆਪਾਂ ਇੱਥੇ ਪੈਚ ਨੂੰ ਬਿਲਕੁਲ ਸੈਂਟਰ 'ਚ ਸਿੱਧਾ ਰੱਖ ਕੇ, ਚਾਰੇ ਕਰੀਜਾਂ ਦੇ ਨਾਲ ਚਾਰੇ ਕੋਰਨਰ ਸੈੱਟ ਕਰਕੇ ਇੱਥੇ ਆਪਾਂ ਕੋਈ ਸੂਈ ਵਗੈਰਾ ਲਗਾ ਦੇਣੀ ਹੈਗੀ। ਪੈਨ ਲਗਾ ਸਕਦੇ ਹਾਂ, ਸੂਈ ਲਗਾ ਸਕਦੇ ਹੈਗੇ। ਹਾਂਜੀ, ਚਾਹੇ ਤਾਂ ਆਪਾਂ ਇਸ ਖੂੰਜੇ ਤੋਂ ਲੈ ਕੇ ਦੂਜੇ ਖੂੰਜੇ ਤੱਕ ਕੱਚੀ ਸਿਲਾਈ ਮਾਰ ਸਕਦੇ ਹਾਂ ਵੱਡੇ ਵਖੀਏ ਨਾਲ ਅਤੇ ਪੈਚ ਲਗਾਉਣ ਤੋਂ ਬਾਅਦ ਆਪਾਂ ਉਹਨੂੰ ਉਧੇੜ ਦੇਵਾਂਗੇ। ਇਹਨੂੰ ਫਿਕਸ ਕਰਨ ਦੇ ਨਾਲ ਨਾ ਇਹ ਸੌਖੇ ਤਰੀਕੇ ਨਾਲ ਲੱਗ ਜਾਂਦਾ ਗਾ, ਆਪਣੇ ਕੋਰਨਰਾਂ ਦੇ ਕਰੀਜ ਦੇ ਉੱਤੋਂ ਖਿਸਕਦਾ ਨਹੀਂ ਹੈਗਾ। ਦੇਖੋ ਜੀ, ਸਿਲਾਈ ਲਗਾ ਲਈ ਆਪਾਂ, ਪੈਚ ਲਗਾ ਲਿਆ। ਇਹ ਦੇਖੋ, ਆਪਾਂ ਇਸੇ ਤਰ੍ਹਾਂ ਹੀ ਆਪਾਂ ਇਹ ਤਿੰਨੇ ਪੈਚ ਆ ਜਿਹੜੇ ਇਹ ਚੁੰਨੀ 'ਤੇ ਲਗਾ ਲੈਣੇ ਆਗੇ। ਦੇਖੋ ਜੀ, ਇਹ ਦੇਖੋ, ਚੁੰਨੀ ਦੇ ਉੱਪਰ ਜਿਹੜੀ ਇਹ ਲੈਸ ਲੱਗੀ ਵੀ ਹੈਗੀ, ਇਹਦੀ ਵੀਡੀਓ ਮੈਂ ਅਲੱਗ ਪਹਿਲਾਂ ਤੋਂ ਪਾਈ ਹੋਈ ਆ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਆ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ ਸਾਰਿਆਂ ਦਾ।